ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਹ ਪਿੰਡ ਹਸਨਪੁਰ ਕੰਬੋਆਂ ਤੋਂ ਪਾਣੀ ਦਾ ਜੋ ਲੈਵਲ ਹੈ ਜੀ, ਕੱਲ੍ਹ ਦਾ ਘੱਗਰ ਦਾ ਜੋ ਦੁਪਹਿਰ ਤੋਂ ਬਾਅਦ ਦਾ ਪਾਣੀ ਹੈ, ਉਹ ਇੱਕੇ ਲੈਵਲ ਤੇ ਚੱਲ ਰਿਹਾ ਹੈ। ਸੋ ਆਓ ਤੁਹਾਨੂੰ ਦਿਖਾਈਏ ਕਿ ਉਹ ਕਿਨਾਰੇ ਤੇ ਜੋ ਨਿਸ਼ਾਨ ਹੈ, ਨਾ ਉਸ ਤੋਂ ਘਟਿਆ ਹੈ ਨਾ ਵਧਿਆ ਹੈ। ਸੋ ਅੱਗੇ ਪਿੰਡਾਂ ਨੂੰ ਚੇਤਾਵਨੀ ਹੈ, ਜੇ ਅੱਜ ਦਾ ਦਿਨ ਵੀ ਫੁੱਲ ਭਰ ਕੇ ਇਸੇ ਲੈਵਲ ਤੇ ਪਾਣੀ ਚੱਲ ਗਿਆ ਤਾਂ ਅੱਗੇ ਬਹੁਤ ਨੁਕਸਾਨ ਕਰੂਗਾ ਜੀ। ਸੋ ਆਪ ਤੁਸੀਂ ਸਾਰੇ ਸੁਚੇਤ ਰਹੋ ਤੇ ਆਪਣੇ ਆਪਣੇ ਡੰਗਰ ਵੱਛੇ ਦੀ ਤੇ ਖਾਣ ਪੀਣ ਦੇ ਸਮਾਨ ਦੀ ਸੁਰੱਖਿਆ ਕਰੋ ਜੀ, ਤੇ ਆਪਣੀ ਵੀ ਜਾਨ ਦੀ ਸੁਰੱਖਿਆ ਕਰੋ ਵੀਰੋ। ਪਾਣੀ ਦਾ ਲੈਵਲ ਹੋਰ ਵਧਣ ਦੀ ਸੰਭਾਵਨਾ ਹੈ, ਕਿਉਂਕਿ ਪਿੱਛੇ ਪੰਚਕੂਲੇ ਤੋਂ ਖਬਰ ਆ ਰਹੀ ਹੈ ਨਿਊਜ਼ ਚੈਨਲ ਤੇ ਕਿ ਪਾਣੀ ਹੋਰ ਇਹਦੇ ਵਿੱਚ ਛੱਡਿਆ ਜਾ ਰਿਹਾ ਹੈ। ਸੋ ਉੱਧਰਲੇ ਪਾਸੇ ਜਿਵੇਂ ਹੀ ਘੱਗਰ ਚੱਲ ਰਿਹਾ ਤੇ ਨੀਚੇ ਖੇਤਾਂ ਵਿੱਚ ਵੀ ਪਾਣੀ ਚੱਲ ਰਿਹਾ ਹੈ ਘੱਗਰ ਵਾਂਗੂ, ਇਵੇਂ ਲੱਗਦਾ ਹੈ ਕਿ ਜਿਵੇਂ ਦੋ ਘੱਗਰ ਚੱਲ ਰਹੇ ਹੋਣ। ਸੋ ਜਿਵੇਂ ਵੀ ਪਾਣੀ ਵੱਧਦਾ ਹੈ ਜਾਂ ਘਟਦਾ ਹੈ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਊਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।